ਸਾਰੀ ਰਾਤ ਗੀਤ ਸੌਂ ਨਹੀਂ ਸੀ ਸਕੀ। ਬਰਥ ਤੇ ਲੇਟੇ-ਲੇਟੇ ਟ੍ਰੇਨ ਦੇ ਨਾਲ ਭੱਜਦੇ ਹਨੇਰੇ ਨੂੰ ਕਦੇ-ਕਦੇ ਤੱਕਣ ਲੱਗਦੀ। ਇੰਨੇ ਸਮੇਂ ਬਾਅਦ ਆਪਣੇ ਪਤੀ ਤੇਜਵੀਰ ਨਾਲ ਮਿਲਣ ਦੀ ਸੁਖਦ ਕਲਪਨਾ ਨਾਲ ਉਸਦੇ ਸਰੀਰ ਵਿੱਚ ਇੱਕ ਝੌਂਚਣੀ ਜਿਹੀ ਫਿਰ ਗਈ ਸੀ। ਗੱਡੀ ਠੀਕ ਸਵੇਰੇ 6 ਵਜੇ ਸਟੇਸ਼ਨ ਤੇ ਆ ਗਈ ਸੀ। ਕੁਲੀ ਬੁਲਾ ਕੇ ਉਸਨੇ ਸਮਾਨ ਉਤਾਰਿਆ ਤੇ ਆਪਣੇ ਬੱਚੇ ਹੈਰੀ ਨੂੰ ਗੋਦ ਵਿੱਚ ਲੈ ਕੇ ਸਟੇਸ਼ਨ ਤੇ ਉਤਰ ਕੇ ਆਪਣੇ ਪਤੀ ਤੇਜਵੀਰ ਨੂੰ ਲੱਭਣ ਲੱਗੀ। ਚਿੱਠੀ ਤਾਂ ਸਮੇਂ ਤੇ ਪਾ ਦਿੱਤੀ ਸੀ ਉਸਨੇ, ਫਿਰ ਕਿਉਂ ਨਹੀਂ ਆਈ? ਕਿਤੇ ਡਾਕ ਵਿਭਾਗ ਦੀਆਂ ਲੱਖਾਂ ਚਿੱਠੀਆਂ ਵਿੱਚ ਉਸਦੀ ਚਿੱਠੀ ਗਵਾਚ ਤਾਂ ਨਹੀਂ ਸੀ ਗਈ? ਨਹੀਂ ਤਾਂ ਤੇਜਵੀਰ ਜ਼ਰੂਰ ਆਉਂਦੇ। ਹਵਾ ਵਿੱਚ ਕਾਫੀ ਠੰਡਕ ਸੀ। ਸਰਦੀ ਹਜੇ ਪੂਰੀ ਤਰ੍ਹਾਂ ਖਤਮ ਨਹੀਂ ਸੀ ਹੋਈ। ਉਸ ਠੰਡੇ ਠਾਰ ਮੌਸਮ ਵਿੱਚ ਵੀ ਪਸੀਨੇ ਦੀਆਂ ਕੁਝ ਬੂੰਦਾਂ ਉਸਦੇ ਮੱਥੇ ਤੇ ਉੱਭਰ ਆਈਆਂ ਸਨ। ਨਵਾਂ ਸ਼ਹਿਰ, ਨਵੇਂ ਲੋਕ, ਅਣਜਾਣ ਜਗ੍ਹਾ, ਅਜਿਹੇ ਵਿੱਚ ਆਪਣਾ ਘਰ ਲੱਭ ਵੀ ਸਕੇਗੀ ਜਾਂ ਨਹੀਂ? ਉਸਨੇ ਪਰਸ ਖੋਲ੍ਹ ਕੇ ਡਾਇਰੀ ਕੱਢੀ ਜਿਸ ਤੇ ਪਤਾ ਲਿਖਿਆ ਹੋਇਆ ਸੀ ਤੇ ਕੋਲ ਖੜੇ ਰਿਕਸ਼ੇ ਵਾਲੇ ਨੂੰ ਨਹਿਰੂ ਮਾਰਗ ਤੇ ਚੱਲਣ ਦਾ ਹੁਕਮ ਦੇ ਕੇ ਪਹਿਲਾਂ ਰਿਕਸ਼ੇ ਵਿੱਚ ਸਮਾਨ ਰਖਵਾਇਆ ਤੇ ਫਿਰ ਗੋਦੀ ਵਿੱਚ ਹੈਰੀ ਨੂੰ ਲੈ ਕੇ ਖੁਦ ਵੀ ਬੈਠ ਗਈ। ਕਿਹੋ ਜਿਹੀ ਅਜੀਬ ਸਵਾਰੀ ਏ ਰਿਕਸ਼ਾ ਵੀ, ਉਸਨੇ ਸੋਚਿਆ। ਹਰ ਸਮੇਂ ਡਿੱਗਣ ਜਾਂ ਫਿਸਲਣ ਦਾ ਡਰ ਬਣਿਆ ਰਹਿੰਦਾ। ਦੋ ਜਣੇ ਵੀ ਕਿੰਨੀ ਮੁਸ਼ਕਲ ਨਾਲ ਬੈਠ ਸਕਦੇ ਹਨ। ਅੰਮ੍ਰਿਤਸਰ ਵਿੱਚ ਹੁੰਦੀ ਤਾਂ ਆਪਣੀ ਕਾਰ ਨੂੰ ਭਜਾਉਂਦੀ ਹੋਈ ਹੁਣ ਤੱਕ ਕਈ ਕਿਲੋਮੀਟਰ ਦੀ ਦੂਰੀ ਤੈਅ ਕਰ ਚੁੱਕੀ ਹੁੰਦੀ। ਸ਼ਹਿਰ ਦੀਆਂ ਸੁੰਨਸਾਨ ਸੜਕਾਂ ਲੰਘਦਾ ਹੋਇਆ ਰਿਕਸ਼ਾ ਇੱਕ ਬੰਗਲੇ ਦੇ ਕੋਲ ਆ ਕੇ ਰੁਕ ਗਿਆ। ਬਾਹਰ ਨੇਮ ਪਲੇਟ ਤੇ ਤੇਜਵੀਰ ਸਿੰਘ ਬੇਦੀ ਦਾ ਨਾਮ ਪੜ੍ਹ ਕੇ ਉਸ ਨੂੰ ਆਪਣੇ ਟਿਕਾਣੇ ਤੇ ਪਹੁੰਚਣ ਦੀ ਸੂਚਨਾ ਮਿਲ ਗਈ ਸੀ। ਚਾਰੇ ਪਾਸਿਆਂ ਤੋਂ ਤਰ੍ਹਾਂ ਤਰ੍ਹਾਂ ਦੇ ਦਰਖਤਾਂ ਨਾਲ ਘਿਰਿਆ ਛੋਟਾ ਜਿਹਾ ਬੰਗਲਾ। ਉਸਨੇ ਰਿਕਸ਼ੇ ਵਾਲੇ ਨੂੰ ਬਾਹਰੋਂ ਹੀ ਗੇਟ ਤੋਂ ਹੀ ਪੈਸੇ ਦੇ ਕੇ ਭੇਜ ਦਿੱਤਾ ਤੇ ਹੱਥ ਵਿੱਚ ਬੈਗ ਫੜ ਕੇ ਬੰਗਲੇ ਦੇ ਬਾਹਰ ਆ ਕੇ ਖੜੀ ਹੋ ਗਈ। ਪਹਿਲਾਂ ਦਾ ਟਾਈਮ ਹੁੰਦਾ ਤਾਂ ਪੌੜੀਆਂ ਚੜ੍ਹਦੀ ਹੋਈ, ਭੱਜਦੀ ਹੋਈ ਉਹ ਹੁਣ ਤੱਕ ਘਰ ਦੇ ਅੰਦਰ ਪਹੁੰਚ ਚੁੱਕੀ ਹੁੰਦੀ, ਪਰ ਇਸ ਸਮੇਂ ਤੱਕ ਇੱਕ ਅਣਜਾਣੇ ਸੰਕੋਚ ਨੇ ਉਸਦੇ ਪੈਰਾਂ ਨੂੰ ਜਕੜਿਆ ਹੋਇਆ ਸੀ। ਘਰ ਤਾਂ ਉਸਦਾ ਹੀ ਹੈ, ਤੇਜਵੀਰ ਦੇ ਘਰ ਨੂੰ ਉਹ ਆਪਣਾ ਹੀ ਕਹੇਗੀ, ਪਰ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਵਿਚਕਾਰ ਇੱਕ ਕੰਧ ਜਿਹੀ ਬਣ ਗਈ ਸੀ, ਜਿਸ ਨੂੰ ਲੰਘਣ ਦਾ ਯਤਨ ਦੋਨੋਂ ਹੀ ਨਹੀਂ ਸੀ ਕਰ ਸਕੇ। ਹੁਣ ਤਾਂ ਕਾਫੀ ਦਿਨਾਂ ਤੋਂ ਨਾ ਕੋਈ ਚਿੱਠੀ ਪੱਤਰ ਉਹਨਾਂ ਦੋਨਾਂ ਦੇ ਵਿਚਕਾਰ ਸੀ ਤੇ ਨਾ ਹੀ ਬੋਲਚਾਲ। ਉਸਨੇ ਆਪਣੀ ਆਉਣ ਦੀ ਸੂਚਨਾ ਵੀ ਹੈਰੀ ਤੋਂ ਦਵਾਈ ਸੀ। ਉਹ ਕਾਫੀ ਦੇਰ ਤੱਕ ਇਸੇ ਤਰ੍ਹਾਂ ਹੀ ਸੂਟਕੇਸ ਫੜ ਕੇ ਖੜੀ ਰਹੀ। ਗੀਤ? ਜਾਣੀ ਪਹਿਚਾਣੀ ਆਵਾਜ਼ ਸੁਣ ਉਹ ਪਿੱਛੇ ਮੁੜੀ। ਇੰਨੇ ਸਮੇਂ ਬਾਅਦ ਤੇਜਵੀਰ ਨੂੰ ਦੇਖ ਕੇ ਉਹ ਕਿਸੇ ਅਨਮੋਲ ਖਜ਼ਾਨੇ ਨੂੰ ਪਾ ਲੈਣ ਦੀ ਸਖਤ ਕਲਪਨਾ ਨਾਲ ਭਰ ਗਈ ਸੀ। ਉਹ ਉਸ ਨੂੰ ਇੱਕ ਟੱਕ ਤੱਕਦੀ ਰਹਿ ਗਈ ਸੀ। ਰੰਗ ਪਹਿਲਾਂ ਨਾਲੋਂ ਵੀ ਜ਼ਿਆਦਾ ਖਿੜ ਗਿਆ ਸੀ। ਸਰੀਰ ਕਹਿਰਾ, ਪਰ ਕੰਨਾਂ ਤੇ ਗੋਲ ਚਿੱਟੇ ਵਾਲ ਦਿਖਣ ਲੱਗੇ ਸੀ। ਸਵੇਰ ਦੀ ਸੈਰ ਤੋਂ ਵਾਪਸ ਆਏ ਸੀ ਸ਼ਾਇਦ। ਚਲੋ ਅੰਦਰ ਚਲੋ, ਇੱਥੇ ਕਿਉਂ ਖੜੇ ਹੋ? ਆਪਣੇ ਮੋਢੇ ਤੇ ਕੋਮਲ ਛੋਹ ਮਹਿਸੂਸ ਕਰਕੇ ਉਹ ਚੌਂਕ ਗਈ।
ਕਮਲਾ, ਮੈਡਮ ਦਾ ਸਮਾਨ ਚੱਕ ਕੇ ਅੰਦਰ ਰਖਵਾ ਦਿਓ। ਹੁਕਮ ਦੇ ਕੇ ਉਹਨਾਂ ਨੇ ਹੈਰੀ ਨੂੰ ਗੋਦ ਵਿੱਚ ਚੱਕ ਲਿਆ ਤੇ ਪਤਨੀ ਨੂੰ ਸਵਾਲ ਕੀਤਾ, ਚਿੱਠੀ ਲਿਖ ਦਿੰਦੀ ਤਾਂ ਮੈਂ ਤੈਨੂੰ ਸਟੇਸ਼ਨ ਤੇ ਲੈਣ ਆ ਜਾਂਦਾ। ਲਿਖੀ ਤਾਂ ਸੀ, ਫੋਨ ਵੀ ਕਰਵਾਇਆ ਸੀ। ਪਤਾ ਲੱਗਿਆ ਤੁਸੀਂ ਦੌਰੇ ਤੇ ਗਏ ਹੋ। ਉਸਨੇ ਰੁਕ ਰੁਕ ਕੇ ਕਿਹਾ। ਅੱਛਾ, ਸ਼ਾਇਦ ਕਮਲਾ ਚਿੱਠੀ ਦੇਣਾ ਭੁੱਲ ਗਈ। ਪਿਛਲੇ ਦਿਨੀ ਮੈਂ ਕਾਫੀ ਬਿਜ਼ੀ ਸੀ। ਲੱਗਦਾ ਤੇਜਵੀਰ ਜਾਣਬੁੱਝ ਕੇ ਟਾਲ ਗਿਆ। ਉਦੋਂ ਹੀ ਕਮਲਾ ਟਰੇ ਵਿੱਚ ਤੇਜਵੀਰ ਦੇ ਲਈ ਨਿੰਬੂ ਪਾਣੀ ਤੇ ਉਸ ਦੇ ਲਈ ਚਾਹ ਤੇ ਹੈਰੀ ਦੇ ਲਈ ਗਲਾਸ ਵਿੱਚ ਦੁੱਧ ਤੇ ਕੁਝ ਬਿਸਕੁਟ ਰੱਖ ਕੇ ਲੈ ਆਈ ਸੀ। ਬਾਪ ਬੇਟਾ ਗੱਲਾਂ ਵਿੱਚ ਬਿਜ਼ੀ ਹੋ ਗਏ ਸੀ, ਜਿਵੇਂ ਸਭ ਕੁਝ ਇੱਕ ਦਿਨ ਵਿੱਚ ਹੀ ਜਾਣ ਸਮਝ ਲੈਣਗੇ। ਚਾਹ ਦੀਆਂ ਚੁਸਕੀਆਂ ਲੈਂਦੇ ਗੀਤ ਝਾੜੂ ਲਗਾਉਂਦੇ ਹੋਏ ਕਮਲਾ ਨੂੰ ਦੇਖਣ ਲੱਗੀ। ਸਾਂਵਲਾ ਰੰਗ, ਮੱਥੇ ਤੇ ਲੱਗੀ ਬਿੰਦੀ, ਲਾਲ ਬਾਰਡਰ ਦੀ ਚਮਕਦਾਰ ਜਿਹੀ ਸਾੜੀ, ਕੋਲਾਪੁਰੀ ਚੱਪਲ ਕਾਫੀ ਆਕਰਸ਼ਕ ਲੱਗ ਰਹੀ ਸੀ। ਚਿਹਰੇ ਤੇ ਇੱਕ ਅਜੀਬ ਜਿਹੀ ਮੁਸਕਰਾਹਟ ਆ ਗਈ ਸੀ ਗੀਤ ਦੇ। ਮੰਮੀ ਨੂੰ ਕਾਫੀ ਪਾਪੜ ਵੇਲਣੇ ਪਏ ਹੋਣਗੇ ਇਸ ਨੂੰ ਲੱਭਣ ਵਿੱਚ, ਗੀਤ ਨੇ ਮਨ ਹੀ ਮਨ ਸੋਚਿਆ ਸੀ। ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਉਸਨੇ ਚੋਰ ਨਜ਼ਰ ਨਾਲ ਘਰ ਦੇ ਹਰ ਕੋਨੇ ਨੂੰ ਟੋਹ ਲਿਆ ਸੀ। ਘਰ ਦਾ ਹਰ ਹਿੱਸਾ ਸਾਫ਼ ਸੁਥਰਾ ਤੇ ਸੈੱਟ ਸੀ। ਕਮਰੇ ਵਿੱਚ ਨੀਲੇ ਰੰਗ ਦੇ ਪਰਦੇ ਤੇ ਬਰਾਂਡੇ ਵਿੱਚ ਰੱਖੇ ਫੁੱਲ ਕਈ ਦ੍ਰਿਸ਼ਾਂ ਨੂੰ ਜਾਨਦਾਰ ਬਣਾ ਰਹੇ ਸੀ। ਉਸਨੇ ਘੜੀ ਵੱਲ ਨਜ਼ਰ ਘੁਮਾਈ, 8 ਵੱਜਣ ਵਾਲੇ ਸੀ। ਤੇਜਵੀਰ ਦੇ ਦਫ਼ਤਰ ਜਾਣ ਦਾ ਸਮਾਂ ਹੋ ਗਿਆ ਸੀ। ਇਹ ਸੋਚ ਕੇ ਉਹ ਨਾਸ਼ਤਾ ਬਣਾਉਣ ਦੇ ਲਈ ਉੱਠਣ ਲੱਗੀ ਤਾਂ ਤੇਜਵੀਰ ਨੇ ਰੋਕ ਦਿੱਤਾ। ਜਦੋਂ ਤੋਂ ਬਿਮਾਰ ਹੋਇਆ, ਹੈਵੀ ਖਾਣਾ ਸਵੇਰੇ ਸਵੇਰੇ ਪਚਦਾ ਨਹੀਂ। ਕਮਲਾ ਨੂੰ ਮੰਮੀ ਸਭ ਸਮਝਾ ਗਏ ਆ, ਉਹੀ ਬਣਾ ਕੇ ਲੈ ਆਏਗੀ। ਤੂੰ ਆਰਾਮ ਨਾਲ ਬੈਠ। ਮੇਜ਼ ਤੇ ਰੱਖੇ ਬਰਤਨਾਂ ਦੀ ਖੜਖੜ ਸੁਣ ਕੇ ਉਸ ਦੀ ਨਜ਼ਰ ਉਸ ਪਾਸੇ ਚਲੀ ਗਈ। ਇਲਾਇਚੀ ਪਾ ਕੇ ਬਣਾਈ ਗਈ ਖਿਚੜੀ ਦੀ ਹਲਕੀ ਜਿਹੀ ਮਹਿਕ ਹਵਾ ਵਿੱਚ ਫੈਲ ਗਈ ਸੀ। ਨਾਸ਼ਤਾ ਕਰਕੇ ਦਫ਼ਤਰ ਜਾਂਦੇ ਸਮੇਂ ਤੇਜਵੀਰ ਉਸ ਨੂੰ ਕਹਿਣ ਲੱਗੇ, ਜੋ ਵੀ ਕੰਮ ਹੋਵੇ ਕਮਲਾ ਨੂੰ ਕਹਿ ਦੇਵੀਂ, ਇਹ ਸਾਰਾ ਕੰਮ ਬੜੇ ਸਲੀਕੇ ਨਾਲ ਕਰਦੀ ਆ। ਸਹਿਜੇ ਹੀ ਕਹੇ ਹੋਏ ਪਤੀ ਦੇ ਇਹ ਵਾਕ ਉਸ ਦੇ ਅੰਦਰ ਤੱਕ ਧੱਸ ਗਏ। ਉਹ ਖੁਦ ਤੇ ਤਰਸ ਖਾ ਕੇ ਰਹਿ ਗਈ ਸੀ। ਵਿਆਹ ਤੋਂ ਬਾਅਦ ਕੁਝ ਹੀ ਦਿਨਾਂ ਬਾਅਦ ਹੀ ਪਤੀ ਪਤਨੀ ਦੇ ਵਿਚਕਾਰ ਸੰਬੰਧਾਂ ਦੀ ਖਾਈ ਇਸੇ ਗੱਲ ਤੇ ਤਾਂ ਡੂੰਘੀ ਹੋ ਗਈ ਸੀ। ਤੇਜਵੀਰ ਅਜਿਹੀ ਪਤਨੀ ਚਾਹੁੰਦਾ ਸੀ ਜੋ ਢੰਗ ਨਾਲ ਉਸ ਦੀ ਗ੍ਰਹਿਸਤੀ ਦੀ ਵਾਗਡੋਰ ਸੰਭਾਲ ਸਕਦੀ, ਉਸ ਦੀ ਬਜ਼ੁਰਗ ਮਾਂ ਦੀ ਸੇਵਾ ਕਰਦੀ ਤੇ ਜਦੋਂ ਉਹ ਥੱਕਿਆ ਟੁੱਟਿਆ ਦਫ਼ਤਰ ਤੋਂ ਵਾਪਸ ਆਉਂਦਾ ਤਾਂ ਮਿੱਠੀ ਮੁਸਕਾਨ ਚਿਹਰੇ ਤੇ ਲਿਆ ਕੇ ਉਸ ਦਾ ਸਵਾਗਤ ਕਰਦੀ। ਪਰ ਸੁਪਨਿਆਂ ਦੀ ਦੁਨੀਆ ਵਿੱਚ ਰਹਿਣ ਵਾਲੀ ਗੀਤ ਦੇ ਲਈ ਇਹ ਸਾਰੀਆਂ ਗੱਲਾਂ ਪੁਰਾਣੀ ਸੋਚ ਰੱਖਣ ਵਾਲੀਆਂ ਵਰਗੀਆਂ ਲੱਗਦੀਆਂ। ਉਹ ਤਾਂ ਪਤੀ ਤੇ ਸੱਸ ਨੂੰ ਇਹੀ ਸਮਝਾਉਣ ਦਾ ਯਤਨ ਕਰਦੀ ਰਹੀ ਕਿ ਔਰਤਾਂ ਦੀ ਸੀਮਾ ਗ੍ਰਹਿਸਤੀ ਦੀ ਸਾਂਭ ਸੰਭਾਲ ਜਾਂ ਪਤੀ ਤੇ ਸੱਸ ਦੀ ਸੇਵਾ ਤੱਕ ਹੀ ਸੀਮਿਤ ਨਹੀਂ ਆ। ਕੋਈ ਨੌਕਰੀ ਕਰਕੇ ਚਾਰ ਪੈਸੇ ਕਮਾ ਕੇ ਜਦੋਂ ਉਹ ਘਰ ਲਿਆਉਂਦੀ ਆ, ਉਦੋਂ ਹੀ ਉਸ ਨੂੰ ਸੰਪੂਰਨਤਾ ਦਾ ਅਹਿਸਾਸ ਹੁੰਦਾ।
ਤੇਜਵੀਰ ਸਮਝਾਉਂਦਾ ਹੀ ਰਹਿ ਗਿਆ ਸੀ ਕਿ ਉਸ ਦੀ ਚੰਗੀ ਤਨਖਾਹ ਹੈ, ਸਿਰ ਤੇ ਛੱਤ ਹੈ, ਜ਼ਿੰਮੇਵਾਰੀ ਕੋਈ ਖਾਸ ਨਹੀਂ ਤੇ ਜੋ ਵੀ ਹੈ ਉਸ ਦਾ ਗੁਜ਼ਰ ਬਸਰ ਕਰਨ ਵਿੱਚ ਉਹ ਸਮਰੱਥ ਹੈ। ਪਰ ਸੁਪਨਿਆਂ ਦੀ ਦੁਨੀਆ ਵਿੱਚ ਉੱਡਣ ਵਾਲੀ ਗੀਤ ਦੇ ਉੱਪਰ ਜਿਵੇਂ ਕਈ ਸੌ ਘੜੇ ਪਾਣੀ ਫਿਰ ਗਿਆ ਹੋਵੇ। ਮੰਮੀ ਸੋਚਦੀ, ਇੱਕ ਵਾਰ ਮਾਂ ਬਣ ਜਾਵੇਗੀ ਤਾਂ ਖੁਦ ਹੀ ਘਰ ਗ੍ਰਹਿਸਤੀ ਵਿੱਚ ਰਚ ਜਾਵੇਗੀ, ਪਰ ਉੱਥੇ ਵੀ ਨਿਰਾਸ਼ਾ ਹੀ ਹੱਥ ਲੱਗੀ। ਹੈਰੀ ਦੀਆਂ ਕਿਲਕਾਰੀਆਂ ਦਾਦੀ ਤੇ ਪਿਤਾ ਨੇ ਹੀ ਸੁਣੀਆਂ ਸੀ। ਉਹਨਾਂ ਦੋਨਾਂ ਦੇ ਹੱਥਾਂ ਵਿੱਚ ਹੀ ਉਹ ਪਲਿਆ ਸੀ। ਕੁਝ ਸਮੇਂ ਬਾਅਦ ਤੇਜਵੀਰ ਦੀ ਤਰੱਕੀ ਹੋ ਗਈ, ਜਿਸ ਨਾਲ ਤਨਖਾਹ ਵੀ ਵਧ ਗਈ ਤੇ ਰਹਿਣ ਸਹਿਣ ਦਾ ਪੱਧਰ ਵੀ। ਉਹਨਾਂ ਨੇ ਹੈਰੀ ਦਾ ਦਾਖਲਾ ਇੱਕ ਚੰਗੇ ਪਬਲਿਕ ਸਕੂਲ ਵਿੱਚ ਕਰਵਾ ਦਿੱਤਾ ਸੀ। ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਇੱਕ ਵਾਰ ਫਿਰ ਉਹਨਾਂ ਨੇ ਗੀਤ ਨੂੰ ਨੌਕਰੀ ਛੱਡਣ ਨੂੰ ਕਿਹਾ ਸੀ। ਸਮਝਾਇਆ ਸੀ ਕਿ ਬੱਚੇ ਦੀ ਸਹੀ ਪਰਵਰਿਸ਼ ਦੇ ਲਈ ਮਾਂ ਦਾ ਘਰੇ ਹੋਣਾ ਬਹੁਤ ਜ਼ਰੂਰੀ ਹੈ। ਪਰ ਮਟੀਰੀਅਲਿਸਟਿਕ ਪਤਨੀ ਨੇ ਉਸ ਨੂੰ ਇਹ ਕਹਿ ਕੇ ਚੁੱਪ ਕਰਾ ਦਿੱਤਾ ਸੀ ਕਿ ਇਹ ਪਾਲਣ ਪੋਸ਼ਣ ਤਾਂ ਕੰਮ ਵਾਲੀ ਤੇ ਟੀਚਰ ਵੀ ਕਰ ਸਕਦੀ ਹੈ, ਫਿਰ ਡਬਲ ਇਨਕਮ ਨਾਲ ਇਹ ਸੁਵਿਧਾਵਾਂ ਤਾਂ ਬੜੀ ਆਸਾਨੀ ਨਾਲ ਲਈਆਂ ਜਾ ਸਕਦੀਆਂ ਹਨ। ਛੋਟੇ ਜਿਹੇ ਹੈਰੀ ਦੇ ਮੂੰਹ ਵਿੱਚ ਜਦੋਂ ਕੰਮ ਵਾਲੀ ਬੁਰਕੀ ਪਾਉਂਦੀ ਤਾਂ ਤੇਜਵੀਰ ਦਾ ਦਿਲ ਪੁੱਛਿਆ ਹੀ ਜਾਣਦਾ ਸੀ। ਬਜ਼ੁਰਗ ਮਾਂ ਨੂੰ ਘਰ ਦੇ ਕੰਮਾਂ ਵਿੱਚ ਲੱਗਿਆ ਦੇਖਦਾ ਤਾਂ ਉਸ ਦਾ ਮਨ ਭਰ ਜਾਂਦਾ ਕਿ ਉਸਨੇ ਵਿਆਹ ਹੀ ਕਿਉਂ ਕੀਤਾ। ਇਸੇ ਗੱਲ ਦਾ ਜਵਾਬ ਆਪਣੇ ਅੰਦਰੋਂ ਲੱਭਦਾ। ਇਹ ਸਭ ਕੁਝ ਉਸਦੇ ਲਈ ਇੱਕ ਬਹੁਤ ਵੱਡਾ ਸੰਘਰਸ਼ ਸੀ। ਇੱਕ ਬੋਝ ਦੇ ਅਹਿਸਾਸ ਹੇਠਾਂ ਦੱਬਿਆ ਉਹ ਸਾਰੇ ਕੰਮ ਨਿਬੇੜਦਾ ਰਹਿੰਦਾ, ਪਰ ਆਪਣੀ ਜੀਵਨ ਸਾਥਣ ਨਾਲ ਉਹ ਕਦੇ ਵੀ ਲੋਹਾ ਨਾ ਲੈ ਸਕਿਆ। ਉਸ ਵਿੱਚ ਆਪਣੇ ਬਿਖਰਦੇ ਹੋਏ ਮਨ ਨੂੰ ਸੰਭਾਲਣ ਦੀ ਕਮਾਲ ਦੀ ਸਮਰੱਥਾ ਸੀ। ਉਸ ਦੇ ਮਨ ਦੀਆਂ ਗਹਿਰਾਈਆਂ ਵਿੱਚ ਜਦੋਂ ਵੀ ਉਥਲ-ਪੁਥਲ ਮਚਦੀ, ਲੱਗਦਾ ਜਵਾਲਾਮੁਖੀ ਫਟ ਜਾਵੇਗਾ ਤੇ ਲਾਵਾ ਨਿਕਲਣ ਲੱਗੇਗਾ। ਉਸ ਦਾ ਮਨ ਤਰਲੋ ਮੱਛੀ ਹੁੰਦਾ, ਪਰ ਉਸ ਦੇ ਮੂੰਹੋਂ ਬੋਲ ਨਹੀਂ ਸੀ ਨਿਕਲਦੇ। ਸ਼ਾਇਦ ਸਮਝ ਗਿਆ ਸੀ ਕਿ ਕੁਝ ਵੀ ਕਹਿ ਕੇ ਬੇਇੱਜ਼ਤ ਹੋਣ ਤੋਂ ਚੰਗਾ ਕਿ ਬੁੱਲ ਹੀ ਸਿਉਂ ਲਏ ਜਾਣ। ਓਨੀਂ ਦਿਨੀਂ ਉਸ ਦਾ ਤਬਾਦਲਾ ਹੋ ਗਿਆ ਸੀ। ਤੇਜਵੀਰ ਉੱਥੇ ਜਾਣਾ ਨਹੀਂ ਸੀ ਚਾਹੁੰਦਾ, ਇਸ ਲਈ ਨਹੀਂ ਕਿ ਉਸ ਨੂੰ ਅੰਮ੍ਰਿਤਸਰ ਨਾਲ ਵਿਸ਼ੇਸ਼ ਲਗਾਅ ਸੀ, ਸਗੋਂ ਇਸ ਲਈ ਕਿ ਉਹ ਜਾਣਦਾ ਸੀ ਕਿ ਗੀਤ ਕਦੇ ਵੀ ਉਸ ਨਾਲ ਤੁਰਨ ਨੂੰ ਤਿਆਰ ਨਹੀਂ ਹੋਵੇਗੀ ਤੇ ਨਾ ਹੀ ਨੌਕਰੀ ਛੱਡਣ ਲਈ। ਅਜਿਹੇ ਵਿੱਚ ਮੰਮੀ ਤੇ ਹੈਰੀ ਨੂੰ ਇਕੱਲੇ ਵੀ ਨਹੀਂ ਛੱਡਿਆ ਜਾ ਸਕਦਾ ਤੇ ਖੁਦ ਵੀ ਇੱਥੇ ਨਹੀਂ ਸੀ ਰੁਕ ਸਕਦਾ। ਇਸ ਲਈ ਇਕੱਲੇ ਹੀ ਜਾਣ ਦਾ ਫੈਸਲਾ ਕਰ ਲਿਆ। ਉਸਨੇ ਆਪਣਾ ਇਹ ਫੈਸਲਾ ਜਦੋਂ ਮੰਮੀ ਨੂੰ ਸੁਣਾਇਆ ਤਾਂ ਉਸਦੇ ਸਬਰ ਦਾ ਬੰਨ੍ਹ ਟੁੱਟਣ ਲੱਗਾ। ਉਸਨੂੰ ਇਕੱਲਾ ਕਿਵੇਂ ਜਾਣ ਦਿੰਦੀ, ਕੌਣ ਦੇਖਭਾਲ ਕਰੂਗਾ? ਉਸਦੀ ਮੰਮੀ ਨੇ ਗੀਤ ਨੂੰ ਸਮਝਾਇਆ, ਪਤੀ ਪਤਨੀ ਨੂੰ ਇੱਕ ਹੀ ਘਰ ਵਿੱਚ ਰਹਿਣਾ ਪੈਂਦਾ, ਜਨਮ ਜਨਮ ਦਾ ਸਾਥ ਹੁੰਦਾ ਦੋਨਾਂ ਦਾ। ਪਰ ਗੀਤ ਮੰਮੀ ਦੀ ਗੱਲ ਸਮਝਣ ਦੀ ਬਜਾਏ ਸਮਝਾਉਣਾ ਚਾਹੁੰਦੀ ਸੀ। ਆਪਣੇ ਵੱਲੋਂ ਖੁਦ ਹੀ ਸਫਾਈ ਦੇ ਕੇ ਉਸਨੇ ਮਿੰਟ ਵਿੱਚ ਹੀ ਆਪਣਾ ਫੈਸਲਾ ਸੁਣਾ ਦਿੱਤਾ ਸੀ। 2 ਹੀ ਸਾਲ ਦੀ ਤਾਂ ਗੱਲ ਹੈ, ਪਲਕ ਝਮਕਾਉਂਦਿਆਂ ਹੀ ਲੰਘ ਜਾਣਗੇ। ਹੁਣ ਤਾਂ ਹੈਰੀ ਵੀ ਚੰਗੇ ਸਕੂਲ ਜਾਣ ਲੱਗਾ। ਚੰਗੇ ਸਕੂਲਾਂ ਵਿੱਚ ਦਾਖਲੇ ਸੌਖੇ ਨਹੀਂ ਮਿਲਦੇ।
ਇੱਕ ਵਾਰ ਪੂਰਾ ਤਾਮ-ਝਾਮ ਚੱਕੋ ਤੇ ਫਿਰ ਵਾਪਸ ਆਓ। ਮੇਰੇ ਤੋਂ ਇਹ ਸਭ ਨਹੀਂ ਹੋ ਸਕਦਾ। ਉਹ ਆਪਣੀ ਜੀਵਨ ਸਾਥਣ ਤੋਂ ਇਸ ਤੋਂ ਜ਼ਿਆਦਾ ਉਮੀਦ ਵੀ ਕੀ ਕਰ ਸਕਦਾ ਸੀ? ਤੇਜਵੀਰ ਅਜਿਹੇ ਮੌਕਿਆਂ ਤੇ ਗਜ਼ਬ ਦੀ ਚੁੱਪ ਧਾਰ ਲੈਂਦਾ ਸੀ। ਵੈਸੇ ਵੀ ਜਿੱਥੇ ਮਨ ਦੀ ਤਾਰ ਨਾ ਜੁੜੀ ਹੋਵੇ, ਪਤੀ ਪਤਨੀ ਨਾਲ ਰਹਿ ਕੇ ਵੀ ਇੱਕ ਦੂਰੀ ਤੇ ਹੀ ਵਸਦੇ ਹਨ। ਮੰਮੀ ਪਰੇਸ਼ਾਨ ਹੋ ਗਈ ਸੀ। ਨੂੰਹ ਤੇ ਪੁੱਤਰ ਦਾ ਅਲੱਗ ਰਹਿਣ ਦਾ ਖਿਆਲ ਉਸ ਨੂੰ ਸਿਰ ਤੋਂ ਪੈਰਾਂ ਤੱਕ ਹਿਲਾ ਗਿਆ। ਪਰ ਕੀ ਕਰ ਸਕਦੀ ਸੀ ਸਿਵਾਏ ਚੁੱਪ ਰਹਿਣ ਦੇ। ਮੈਡਮ ਜੀ, ਦੁਪਹਿਰ ਦਾ ਖਾਣਾ ਬਣਾਵਾਂ? ਕਮਲਾ ਦੇ ਪ੍ਰਸ਼ਨ ਤੇ ਅਤੀਤ ਦੇ ਪੰਨਿਆਂ ਵਿੱਚੋਂ ਨਿਕਲ ਕੇ ਉਹ ਵਰਤਮਾਨ ਵਿੱਚ ਵਾਪਸ ਆ ਗਈ। ਸਾਹਿਬ ਕੀ ਖਾਂਦੇ ਆ ਇਸ ਸਮੇਂ? ਅੱਜ ਤਾਂ ਸਾਹਿਬ ਬਾਹਰ ਗਏ ਆ, ਇਸ ਲਈ ਟਿਫਨ ਦੇ ਦਿੱਤਾ ਸੀ। ਵੈਸੇ ਤਾਂ ਘਰ ਆ ਕੇ ਹੀ ਖਾਂਦੇ ਆ। ਉਹ ਖਿਝਦੇ ਹੋਏ ਸੋਚਣ ਲੱਗੀ ਕਿ ਆਪਣੇ ਪਤੀ ਦੀ ਪਸੰਦ ਨਾ ਪਸੰਦ ਵੀ ਇਸ ਅਨਪੜ੍ਹ ਤੋਂ ਪੁੱਛ ਰਹੀ ਹਾਂ ਮੈਂ। ਉਸ ਨੂੰ ਆਪਣਾ ਅਧਿਕਾਰ ਗਵਾਚਦਾ ਜਿਹਾ ਲੱਗਣ ਲੱਗਾ। ਫਿਰ ਵੀ ਕਮਲਾ ਨੂੰ ਆਲੂ ਮਟਰ ਦੀ ਸਬਜ਼ੀ ਬਣਾਉਣ ਦਾ ਹੁਕਮ ਦੇ ਕੇ ਉਹ ਆਪਣੇ ਬੈੱਡਰੂਮ ਵਿੱਚ ਆ ਕੇ ਲੇਟ ਗਈ। ਥਕਾਵਟ ਮਹਿਸੂਸ ਕਰ ਰਹੀ ਸੀ, ਪਰ ਨੀਂਦ ਕੋਹਾਂ ਦੂਰ ਸੀ। ਕਮਲਾ ਮਟਰ ਕੱਢ ਰਹੀ ਸੀ। ਹੈਰੀ ਉਸ ਦੀ ਪਿੱਠ ਤੇ ਝੂਲਾ ਝੂਲ ਰਿਹਾ ਸੀ। ਗੀਤ ਦੇ ਮਨ ਵਿੱਚ ਕਈ ਪ੍ਰਸ਼ਨ ਖਲਬਲੀ ਮਚਾਉਣ ਲੱਗੇ ਕਿ ਕਿਤੇ ਕਮਲਾ ਦੀ ਜਵਾਨੀ ਨੇ ਤੇਜਵੀਰ ਦੇ ਮਨ ਨੂੰ ਮੋਹ ਤਾਂ ਨਹੀਂ ਲਿਆ। ਜਦੋਂ ਵਿਸ਼ਵਾਮਿੱਤਰ ਵਰਗੇ ਤਪਸਵੀ ਦੀ ਚੇਤਨਾ ਨੂੰ ਮੇਨਕਾ ਨੇ ਭੰਗ ਕਰ ਦਿੱਤਾ ਸੀ, ਤਾਂ ਤੇਜਵੀਰ ਤਾਂ ਸਧਾਰਨ ਮਰਦ ਹੈ। ਮੰਮੀ ਨੇ ਦੱਸਿਆ ਸੀ ਕਿ ਕਮਲਾ ਦਾ ਪਤੀ ਅਪਾਹਜ ਹੈ, ਤੇ ਫਿਰ ਤੇਜਵੀਰ ਵੀ ਤਾਂ ਇੰਨੇ ਵੱਡੇ ਬੰਗਲੇ ਵਿੱਚ ਇਕੱਲੇਪਣ ਵਾਲੀ ਜ਼ਿੰਦਗੀ ਬਿਤਾ ਰਿਹਾ। ਦੋ ਨੌਜਵਾਨ ਇਨਸਾਨ ਕੀ ਖੁਦ ਨੂੰ ਕਾਬੂ ਰੱਖ ਸਕਦੇ ਹੋਣਗੇ? ਜਦੋਂ ਤੋਂ ਮੰਮੀ ਨੇ ਉਸ ਨੂੰ ਤੇਜਵੀਰ ਦੇ ਘਰ ਰੱਖਣ ਦੀ ਗੱਲ ਦੱਸੀ ਸੀ, ਉਹ ਪਰੇਸ਼ਾਨ ਹੋ ਗਈ ਸੀ। ਗੀਤ ਦੇ ਮਨ ਵਿੱਚ ਸ਼ੰਕਾਵਾਂ ਦਾ ਜਾਲ ਫੈਲ ਗਿਆ ਸੀ। ਇਹ ਕੀ ਕਰ ਦਿੱਤਾ ਸੀ ਮੰਮੀ ਨੇ? ਉਸਨੇ ਮਨ ਹੀ ਮਨ ਸੋਚਿਆ ਸੀ। ਕਿਸੇ ਮਰਦ ਨੂੰ ਘਰੇ ਰੱਖ ਲੈਣਾ ਸੀ। ਆਦਮੀ ਆਖਰ ਆਦਮੀ ਹੁੰਦਾ ਤੇ ਔਰਤ ਔਰਤ। ਅਜਿਹੇ ਰਿਸ਼ਤਿਆਂ ਤੇ ਕਿਸੇ ਕਿਸੇ ਦਾ ਹੀ ਵੱਸ ਚੱਲਦਾ। ਉਸਦੇ ਬਾਪ ਨੇ ਵੀ ਤਾਂ ਇਹੀ ਕੀਤਾ ਸੀ। ਮਰਨ ਕਿਨਾਰੇ ਪਈ ਉਸਦੀ ਮਾਂ ਦੀ ਸੇਵਾ ਦੇ ਲਈ ਰੱਖੀ ਹੋਈ ਨਰਸ ਨੂੰ ਹੀ ਆਪਣੀ ਹੀ ਜੀਵਨ ਸਾਥਣ ਬਣਾ ਕੇ ਆਪਣੀ ਵਫਾਦਾਰੀ ਦਾ ਸਬੂਤ ਦਿੱਤਾ ਸੀ। ਮੰਮੀ ਪਾਪਾ ਦਾ ਕਿੰਨਾ ਧਿਆਨ ਰੱਖਦੀ ਸੀ। ਉਹਨਾਂ ਨੂੰ ਖਵਾਏ ਬਗੈਰ ਕਦੇ ਖਾਣਾ ਨਹੀਂ ਸੀ ਖਾਂਦੀ। ਜਦੋਂ ਤੱਕ ਉਹ ਸੌਂਦੇ ਨਹੀਂ ਸੀ, ਉਦੋਂ ਤੱਕ ਖੁਦ ਵੀ ਨਹੀਂ ਸੀ ਸੌਂਦੀ। ਜੇਕਰ ਉਹ ਦੇਰ ਨਾਲ ਉੱਠਦੇ ਤਾਂ ਕੀ ਮਜਾਲ ਘਰ ਵਿੱਚ ਜਰਾ ਵੀ ਸ਼ੋਰ ਸੁਣਾਈ ਦੇਵੇ। ਕਹਿਣ ਲੱਗਦੇ, ਤੁਹਾਡੇ ਪਾਪਾ ਦੀ ਨੀਂਦ ਖਰਾਬ ਹੋ ਜਾਵੇਗੀ। ਪਾਪਾ ਦੀ ਕਿੰਨੀ ਸੇਵਾ ਕਰਦੀ ਸੀ, ਪਰ ਇੱਕ ਵਾਰ ਬਿਮਾਰ ਪਈ ਤਾਂ ਪਾਪਾ ਦੀ ਸਾਰੀ ਇਮਾਨਦਾਰੀ ਹਨੇਰੀ ਵਿੱਚ ਉੱਡਣ ਵਾਲੇ ਤਿਲਕਿਆਂ ਦੇ ਸਮਾਨ ਉੱਡ ਗਈ ਸੀ। ਮੰਮੀ ਲੱਖ ਮੱਥਾ ਮਾਰਦੀ ਰਹੀ ਸੀ, ਪਰ ਮੁੱਠੀ ਵਿੱਚ ਬੰਦ ਰੇਤ ਦੀ ਤਰ੍ਹਾਂ ਸਭ ਕੁਝ ਫਿਸਲ ਗਿਆ ਸੀ। ਮੰਮੀ ਤਾਂ ਦੋਸ਼ੀ ਨਹੀਂ ਸੀ। ਹਾਰੀ ਬਿਮਾਰੀ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਪਰ ਗੀਤ ਨੇ ਤਾਂ ਖੁਦ ਮੁਸੀਬਤ ਨੂੰ ਸੱਦਾ ਦਿੱਤਾ ਸੀ। ਵਿਆਹ ਤੋਂ ਬਾਅਦ ਅੱਜ ਤੱਕ ਉਸਨੇ ਪਤੀ ਦੀ ਸੇਵਾ ਕਰਨੀ ਤਾਂ ਦੂਰ, ਕਦੇ ਉਸਦੇ ਦਿਲ ਵਿੱਚ ਝਾਕਣ ਦੀ ਕੋਸ਼ਿਸ਼ ਵੀ ਨਹੀਂ ਸੀ ਕੀਤੀ। ਇੱਥੇ ਆਉਣ ਦੇ ਲਈ ਮੰਮੀ ਨੇ ਉਸ ਤੇ ਕਿੰਨਾ ਦਬਾਅ ਪਾਇਆ ਸੀ, ਪਰ ਉਹ ਨਹੀਂ ਸੀ ਮੰਨੀ। ਤੇਜਵੀਰ ਜਦੋਂ ਵੀ ਆਪਣੀਆਂ ਪਰੇਸ਼ਾਨੀਆਂ ਦੀ ਚਰਚਾ ਉਸ ਨਾਲ ਕਰਦਾ ਤਾਂ ਉਹ ਅਣਸੁਣਿਆ ਜਿਹਾ ਕਰ ਦਿੰਦੀ। ਮੰਮੀ ਦੇ ਕੰਨਾਂ ਤੱਕ ਇਹ ਗੱਲਾਂ ਨਾ ਪਹੁੰਚਣ, ਇਹੀ ਹਮੇਸ਼ਾ ਉਸ ਦੀ ਕੋਸ਼ਿਸ਼ ਹੁੰਦੀ ਸੀ। ਡਰਦੀ ਸੀ ਕਿ ਮੰਮੀ ਉਸ ਨੂੰ ਜ਼ਬਰਦਸਤੀ ਤੇਜਵੀਰ ਦੇ ਕੋਲ ਭੇਜ ਦੇਵੇਗੀ ਤੇ ਫਿਰ ਉਸ ਦੀ ਨੌਕਰੀ ਦਾ ਕੀ ਹੋਵੇਗਾ, ਸੁਨਹਿਰੀ ਭਵਿੱਖ ਦਾ ਕੀ ਹੋਵੇਗਾ। ਹੌਲੀ-ਹੌਲੀ ਤੇਜਵੀਰ ਅੰਮ੍ਰਿਤਸਰ ਘੱਟ ਆਉਣ ਲੱਗਾ ਸੀ। ਇੱਕ ਤਾਂ ਲੰਬਾ ਸਫ਼ਰ ਤੇ ਉਸ ਦੀ ਥਕਾਵਟ ਵੱਧ ਜਾਂਦੀ ਤੇ ਉੱਪਰੋਂ ਪਤਨੀ ਦੀ ਅਣਗਹਿਲੀ, ਉਸ ਦੇ ਪ੍ਰਤੀ ਲਾਪਰਵਾਹੀ ਉਸ ਨੂੰ ਦੁਖੀ ਕਰਦੀ ਸੀ। ਬਸ ਮੰਮੀ ਦਾ ਪਿਆਰ ਤੇ ਹੈਰੀ ਦਾ ਪਿਆਰ ਉਸ ਨੂੰ ਸ਼ਾਂਤੀ ਦਿੰਦਾ ਸੀ। ਪਿਛਲੀ ਵਾਰ ਉਸਨੇ ਮੰਮੀ ਨੂੰ ਫੋਨ ਕਰਕੇ ਦੱਸਿਆ ਸੀ ਕਿ ਉਹ ਕਾਫੀ ਦਿਨਾਂ ਤੋਂ ਬਿਮਾਰ ਸੀ, ਉਸ ਨੂੰ ਇਨਫੈਕਸ਼ਨ ਹੋ ਗਈ ਸੀ, ਅੰਨ ਦਾ ਇੱਕ ਦਾਣਾ ਵੀ ਨਹੀਂ ਸੀ ਪਚਦਾ। ਪੁੱਤਰ ਦੀ ਬਿਮਾਰੀ ਦੀ ਖਬਰ ਸੁਣ ਕੇ ਮਾਂ ਅੰਦਰ ਹੀ ਅੰਦਰ ਤੜਪ ਕੇ ਰਹਿ ਗਈ। ਉਸਨੇ ਆਪਣੇ ਜ਼ਮਾਨੇ ਦੀਆਂ ਕਈ ਔਰਤਾਂ ਦੇ ਉਦਾਹਰਨ ਦਿੱਤੇ ਸੀ ਕਿ ਅਜਿਹੇ ਸਮੇਂ ਵਿੱਚ ਪਤਨੀ ਹੀ ਤਾਂ ਪਤੀ ਦੀ ਸੇਵਾ ਕਰਦੀ ਆ। ਬਿਮਾਰ ਇਨਸਾਨ ਦਵਾਈ ਦੇ ਨਾਲ-ਨਾਲ ਪਿਆਰ ਤੇ ਹਮਦਰਦੀ ਦੀ ਵੀ ਉਮੀਦ ਰੱਖਦਾ। ਪਰ ਗੀਤ ਦੇ ਕੋਲ ਤਾਂ ਸੁਨਹਿਰੀ ਭਵਿੱਖ ਤੇ ਸ਼ਾਨਦਾਰ ਕਰੀਅਰ ਤੋਂ ਬਿਨਾਂ ਹੋਰ ਕੋਈ ਗੱਲ ਹੀ ਨਹੀਂ ਸੀ। ਉਹਨੀਂ ਦਿਨੀਂ ਦਫ਼ਤਰ ਵਿੱਚ ਪ੍ਰਮੋਸ਼ਨ ਦੀ ਲਿਸਟ ਬਣ ਰਹੀ ਸੀ। ਅਜਿਹੇ ਵਿੱਚ ਉਸ ਦਾ ਕਿਤੇ ਜਾਣਾ ਪੋਸੀਬਲ ਹੀ ਨਹੀਂ ਸੀ। ਵੈਸੇ ਤਾਂ ਉਸਨੇ ਫੋਨ ਤੇ ਪਾਣੀ ਉਬਾਲ ਕੇ ਪੀਣ ਤੇ ਸਮੇਂ ਤੇ ਦਵਾਈਆਂ ਲੈਣ ਦੀਆਂ ਸਲਾਹਾਂ ਦੇ ਕੇ ਆਪਣੇ ਫਰਜ਼ਾਂ ਦੀ ਪੂਰਤੀ ਕਰ ਦਿੱਤੀ ਸੀ, ਪਰ ਪੁੱਤਰ ਦੇ ਕੋਲ ਮਾਂ ਹੀ ਪਹੁੰਚੀ ਸੀ। ਮਾਂ ਨੇ ਹੀ ਪੂਰੀ ਤਰ੍ਹਾਂ ਉਸ ਦੀ ਦੇਖਭਾਲ ਕੀਤੀ ਸੀ। ਜਦੋਂ ਵਾਪਸ ਆਉਣ ਲੱਗੀ ਤਾਂ ਕਮਲਾ ਨੂੰ ਤੇਜਵੀਰ ਦੀ ਦੇਖਭਾਲ ਦੇ ਲਈ ਰੱਖ ਦਿੱਤਾ ਸੀ। ਘਰੇ ਵਾਪਸ ਆ ਕੇ ਉਸਨੇ ਕਮਲਾ ਦੀ ਤਾਰੀਫ ਵਿੱਚ ਜ਼ਮੀਨ ਅਸਮਾਨ ਇੱਕ ਕਰ ਦਿੱਤਾ ਸੀ। ਹੁਣ ਇਹ ਤਾਰੀਫ ਨੂੰਹ ਨੂੰ ਖਿਝਾਉਣ ਦੇ ਲਈ ਕਰਦੀ ਸੀ ਜਾਂ ਉਸ ਦੇ ਮਨ ਵਿੱਚ ਪਤੀ ਦੇ ਪ੍ਰਤੀ ਪਿਆਰ ਦਾ ਬੀਜ ਬੀਜਣ ਦੇ ਲਈ, ਇਹ ਤਾਂ ਉਹੀ ਜਾਣੇ। ਪਰ ਗੀਤ ਇਸ ਅਣਦੇਖੀ ਔਰਤ ਦੇ ਪ੍ਰਤੀ ਈਰਖਾ ਕਰਨ ਲੱਗੀ ਸੀ। ਕਮਲਾ ਦੇ ਰੂਪ ਵਿੱਚ ਉਸ ਦੇ ਕੋਲ ਜਿਵੇਂ ਇੱਕ ਪੱਥਰ ਦੀ ਕੰਧ ਖੜ੍ਹੀ ਹੋਵੇ, ਠੋਸ, ਠੰਡੀ ਤੇ ਪਥਰੀਲੀ ਕੰਧ, ਜਿਸ ਤੇ ਉਹ ਮੁੱਠੀਆਂ ਮਾਰਦੀ ਰਹਿੰਦੀ ਤੇ ਕੋਈ ਉੱਤਰ ਨਹੀਂ ਸੀ ਮਿਲਦਾ। ਪਤੀ ਪਤਨੀ ਦੇ ਇਸ ਸੰਸਾਰ ਨੂੰ ਨਸ਼ਟ ਕਰਨ ਲਈ ਕੋਈ ਤੀਜਾ ਆ ਜਾਵੇ, ਇਸ ਤੋਂ ਪਹਿਲਾਂ ਹੀ ਉਹ ਇੱਥੇ ਆ ਪਹੁੰਚੀ ਸੀ। ਉਸ ਨੂੰ ਇੱਥੇ ਆਏ ਹੋਏ 10 ਦਿਨ ਹੋ ਗਏ ਸੀ, ਪਰ ਉਹ ਪੂਰੀ ਤਰ੍ਹਾਂ ਆਪਣੀ ਗ੍ਰਹਿਸਥੀ ਸੰਭਾਲ ਨਹੀਂ ਸੀ ਸਕੀ। ਰੋਜ਼ਾਨਾ ਦੀ ਰੂਟੀਨ ਦੀਆਂ ਛੋਟੀਆਂ-ਛੋਟੀਆਂ ਪਰੇਸ਼ਾਨੀਆਂ ਵਿੱਚ ਉਸਨੇ ਕਦੇ ਦਿਲਚਸਪੀ ਨਹੀਂ ਸੀ ਲਈ। ਸਾਰਾ ਕੁਝ ਕਮਲਾ ਹੀ ਕਰ ਰਹੀ ਸੀ। ਉਸ ਦਿਨ ਐਤਵਾਰ ਸੀ। ਸਾਰੇ ਬਾਹਰ ਵਿਹੜੇ ਵਿੱਚ ਬੈਠ ਕੇ ਸਰਦੀ ਦੀ ਨਿੱਘੀ ਧੁੱਪ ਦਾ ਆਨੰਦ ਲੈ ਰਹੇ ਸੀ। ਕਮਲਾ ਕੱਪੜੇ ਧੋ ਰਹੀ ਸੀ। ਹੈਰੀ ਬਾਲਟੀ ਵਿੱਚੋਂ ਪਾਣੀ ਕੱਢ ਕੇ ਕਮਲਾ ਤੇ ਛਿੱਟੇ ਪਾ ਰਿਹਾ ਸੀ ਤੇ ਉਸ ਨੂੰ ਦੇਖ ਕੇ ਹੱਸ ਰਿਹਾ ਸੀ। ਤੇਜਵੀਰ ਮੰਤਰ ਮੁਗਧ ਜਿਹਾ ਇਸ ਪੂਰੇ ਦ੍ਰਿਸ਼ ਦਾ ਆਨੰਦ ਲੈ ਰਿਹਾ ਸੀ। ਕਹਿਣ ਲੱਗਾ, ਕੁਝ ਹੀ ਦਿਨਾਂ ਵਿੱਚ ਕਮਲਾ ਨੇ ਹੈਰੀ ਨੂੰ ਆਪਣੇ ਵੱਸ ਵਿੱਚ ਕਰ ਲਿਆ। ਹਾਂ, ਬੱਚੇ ਦੇ ਨਾਲ ਵੱਡਿਆਂ ਨੂੰ ਵੀ ਆਪਣੇ ਵੱਸ ਵਿੱਚ ਕਰਨ ਦੀ ਸ਼ਕਤੀ ਹੈ ਇਸ ਵਿੱਚ।
ਤੇਜਵੀਰ ਤਲਖੀ ਭਰੀ ਆਵਾਜ਼ ਵਿੱਚ ਲੁਕੇ ਹੋਏ ਪਤਨੀ ਦੇ ਵਿਅੰਗ ਨੂੰ ਚੰਗੀ ਤਰ੍ਹਾਂ ਸਮਝ ਗਿਆ ਸੀ। ਜਦੋਂ ਪਤੀ ਦੇ ਵੱਲੋਂ ਕੋਈ ਉੱਤਰ ਨਹੀਂ ਮਿਲਿਆ ਤਾਂ ਗੁੱਸੇ ਵਿੱਚ ਉਸਨੇ ਤਾਰ ਤੇ ਤੇਜਵੀਰ ਦੀ ਕਮੀਜ਼ ਸੁੱਕਣੇ ਪਾਉਂਦੀ ਹੋਈ ਕਮਲਾ ਦੇ ਹੱਥੋਂ ਕੱਪੜੇ ਖੋਹ ਲਏ ਤੇ ਉਸ ਨੂੰ ਅੰਦਰ ਜਾ ਕੇ ਰਸੋਈ ਵਿੱਚ ਕੰਮ ਕਰਨ ਦਾ ਹੁਕਮ ਦੇ ਦਿੱਤਾ। ਕਮਲਾ ਨੂੰ ਅਜਿਹੇ ਵਿਹਾਰ ਦੀ ਉਮੀਦ ਨਹੀਂ ਸੀ ਤੇ ਉਹ ਅੰਦਰੋਂ ਕੰਬ ਜਿਹੀ ਗਈ। ਉਹ ਸੋਚਣ ਲੱਗੀ ਕਿ ਪਤਾ ਨਹੀਂ ਕੀ ਗੁਨਾਹ ਹੋ ਗਿਆ ਉਸ ਤੋਂ। ਮਾਲਕਨ ਦੇ ਮਨ ਵਿੱਚ ਉੱਠ ਰਹੇ ਬਲਬਲਿਆਂ ਤੋਂ ਉਹ ਪੂਰੀ ਤਰ੍ਹਾਂ ਅਣਜਾਣ ਸੀ ਤੇ ਅੰਦਰ ਜਾ ਕੇ ਹੈਂਗਰ ਚੱਕ ਲਿਆਈ ਤੇ ਗੀਤ ਨੂੰ ਕਹਿਣ ਲੱਗੀ, ਮੈਡਮ ਜੀ, ਇਹ ਸਾਹਿਬ ਦੀ ਕਮੀਜ਼ ਹੈਂਗਰ ਤੇ ਟੰਗ ਦਿਓ। ਈਰਖਾ ਦਾ ਸੱਪ ਜਿਵੇਂ ਫਨ ਫੁਲਾ ਕੇ ਖੜਾ ਹੋ ਗਿਆ। ਪਤਾ ਨਹੀਂ ਕਿੰਨੀ ਦੇਰ ਤੱਕ ਉਸ ਦੀ ਤਿੱਖੀ ਨਜ਼ਰ ਕਮਲਾ ਦੇ ਸਰੀਰ ਤੇ ਝਾਤ ਪਾਉਂਦੀ ਰਹੀ। ਫਿਰ ਉਸ ਦੇ ਹੱਥੋਂ ਹੈਂਗਰ ਲੈ ਕੇ ਗੀਤ ਨੇ ਜ਼ਮੀਨ ਤੇ ਪਟਕਾ ਦਿੱਤਾ। ਤੇਜਵੀਰ ਕੁਝ ਪਰੇਸ਼ਾਨ ਹੋ ਗਿਆ। ਕਹਿਣ ਲੱਗਾ, ਕੀ ਵਿਗਾੜਿਆ ਇਸ ਗਰੀਬ ਨੇ ਤੇਰਾ, ਜੋ ਇਸ ਨੂੰ ਇਸ ਤਰ੍ਹਾਂ ਬੇਇੱਜ਼ਤ ਕਰਨ ਲੱਗੀ ਆ? ਤੁਹਾਡੀ ਦੇਖਭਾਲ ਕਿਸ ਤਰ੍ਹਾਂ ਕਰਨੀ ਆ, ਇਹ ਹੁਣ ਮੈਨੂੰ ਇਸ ਤੋਂ ਸਿੱਖਣਾ ਪੈਣਾ। ਤੇਜਵੀਰ ਅਚਾਨਕ ਪੈਦਾ ਹੋਏ ਇਸ ਪਤਨੀ ਪ੍ਰੇਮ ਤੇ ਹੈਰਾਨ ਰਹਿ ਗਿਆ ਸੀ, ਜਿਵੇਂ ਗੀਤ ਦਾ ਉਸ ਦੀ ਜ਼ਿੰਦਗੀ ਵਿੱਚ ਫਿਰ ਆਗਮਨ ਹੋਇਆ ਹੋਵੇ। ਹੁਣ ਮੈਂ ਇੱਥੇ ਆ ਹੀ ਗਈ ਹਾਂ, ਕਮਲਾ ਦੀ ਕੀ ਲੋੜ ਹੈ? ਉਸ ਦੀ ਆਵਾਜ਼ ਵਿੱਚ ਅਧਿਕਾਰ ਭਾਵਨਾ ਸੀ। ਤੂੰ ਚਲੀ ਜਾਵੇਂਗੀ ਤਾਂ ਫਿਰ ਇਹ ਘਰ ਕੌਣ ਸੰਭਾਲੂਗਾ? ਤੇਜਵੀਰ ਦੀ ਆਵਾਜ਼ ਕਿਤੋਂ ਦੂਰ ਆਉਂਦੀ ਲੱਗੀ। ਮੈਂ ਲੰਬੀ ਛੁੱਟੀ ਲੈ ਕੇ ਆਈ ਹਾਂ। ਜਦੋਂ ਤੱਕ ਤੁਹਾਡਾ ਤਬਾਦਲਾ ਵਾਪਸ ਅੰਮ੍ਰਿਤਸਰ ਨਹੀਂ ਹੋ ਜਾਂਦਾ, ਮੈਂ ਤੇ ਹੈਰੀ ਇੱਥੇ ਹੀ ਰਹਾਂਗੇ ਤੁਹਾਡੇ ਕੋਲ। ਤੇਰੇ ਕਰੀਅਰ ਤੇ ਹੈਰੀ ਦੇ ਸਕੂਲ ਦਾ ਕੀ ਹੋਵੇਗਾ? ਫਿਰ ਆਪਣੇ ਵੱਲੋਂ ਹੀ ਫੈਸਲਾ ਕਰਕੇ ਉਸਨੇ ਗੱਲ ਖਤਮ ਕਰਦੇ ਹੋਏ ਕਿਹਾ, ਗਰੀਬ ਲਾਚਾਰ ਔਰਤ ਆ ਵਿਚਾਰੀ, ਆਦਮੀ ਕਮਾਉਂਦਾ ਨਹੀਂ, ਚਾਰ ਚਾਰ ਬੱਚਿਆਂ ਦਾ ਪਾਲਣ ਪੋਸ਼ਣ ਇਸੇ ਦੇ ਜ਼ਿੰਮੇ ਆ। ਇੱਥੇ ਹੀ ਕੰਮ ਕਰਨ ਦੇ ਇਸ ਵਿਚਾਰੀ ਨੂੰ, ਵਿਚਾਰੀ ਤੇਰੀ ਮਦਦ ਵੀ ਕਰ ਦਿਆ ਕਰੂਗੀ। ਪੂਰੀ ਦੁਨੀਆ ਦੇ ਗਰੀਬਾਂ ਦਾ ਠੇਕਾ ਅਸੀਂ ਤਾਂ ਨਹੀਂ ਲਿਆ ਹੋਇਆ। ਬੜਬੜ ਕਰਦੀ ਹੋਈ ਉਹ ਘਰ ਦੇ ਅੰਦਰ ਚਲੀ ਗਈ ਸੀ। ਤੇਜਵੀਰ ਸ਼ਾਇਦ ਸੁਣ ਨਹੀਂ ਸੀ ਸਕਿਆ ਜਾਂ ਸੁਣ ਕੇ ਵੀ ਅਣਸੁਣਿਆ ਕਰ ਗਿਆ ਸੀ। ਕਿੰਨੀ ਹਮਦਰਦੀ ਹੈ ਕਮਲਾ ਨਾਲ, ਗੀਤ ਬੜਬੜ ਕਰਦੀ ਰਹੀ। ਉਸ ਦੇ ਮਨ ਵਿੱਚ ਸ਼ੱਕ ਫਿਰ ਹਲੋਰੇ ਲੈਣ ਲੱਗਾ। ਕਿਤੇ ਤੇਜਵੀਰ ਦੇ ਦਿਲ ਵਿੱਚ ਇਸ ਕਮਲਾ ਨੇ ਆਪਣੀ ਜਗ੍ਹਾ ਤਾਂ ਨਹੀਂ ਬਣਾ ਲਈ? ਸ਼ੱਕ ਦੇ ਬੀਜ ਉਸ ਨੂੰ ਸੋਚਣ ਲਈ ਮਜਬੂਰ ਕਰ ਰਹੇ ਸੀ ਤੇ ਉਹ ਅੰਦਰ ਹੀ ਅੰਦਰ ਕੰਬ ਰਹੀ ਸੀ। ਰਸੋਈ ਵਿੱਚ ਆ ਕੇ ਉਸਨੇ ਉੱਚੀ ਆਵਾਜ਼ ਵਿੱਚ ਕਮਲਾ ਨੂੰ ਬੁਲਾਇਆ ਤਾਂ ਉਹ ਵਿਚਾਰੀ ਡਰ ਗਈ ਸੀ। ਹੱਥ ਵਿੱਚ ਫੜਿਆ ਵਿਦੇਸ਼ੀ ਕੱਚ ਦਾ ਗਲਾਸ ਧੜੰਮ ਕਰਕੇ ਜ਼ਮੀਨ ਤੇ ਡਿੱਗ ਕੇ ਟੁੱਟ ਗਿਆ। ਹੁਣ ਤਾਂ ਗੀਤ ਦਾ ਚਿਹਰਾ ਦੇਖਣ ਵਾਲਾ ਸੀ, ਜਿਵੇਂ ਵਿਚਾਰੀ ਤੋਂ ਡਰਾਇੰਗ ਰੂਮ ਦਾ ਕੋਈ ਕੀਮਤੀ ਸਮਾਨ ਟੁੱਟ ਗਿਆ ਹੋਵੇ। ਕਮਲਾ ਦੀਆਂ ਦੱਬੀਆਂ ਸਹਿਮੀਆਂ ਸਿਸਕੀਆਂ ਸੁਣ ਕੇ ਤੇਜਵੀਰ ਨੂੰ ਇਹ ਸਮਝਦਿਆਂ ਦੇਰ ਨਾ ਲੱਗੀ ਕਿ ਇਹ ਗੁੱਸਾ ਉਸੇ ਤੇ ਹੀ ਵਰਾਇਆ ਜਾ ਰਿਹਾ। ਕਮਲਾ ਦੀ ਸ਼ਰਧਾ ਤੇ ਇਮਾਨਦਾਰੀ ਨੂੰ ਸ਼ੱਕ ਦੇ ਪਲੜੇ ਨਾਲ ਤੋਲਿਆ ਜਾ ਰਿਹਾ ਸੀ। ਆਤਮਿਕ ਭਾਵਨਾਵਾਂ ਨੂੰ ਗੀਤ ਕਦੇ ਨਹੀਂ ਸਮਝ ਸਕੇਗੀ, ਕਿਉਂਕਿ ਇਹ ਭਾਵਨਾਵਾਂ ਦਾ ਅਹਿਸਾਸ ਕੋਸ਼ਿਸ਼ ਕਰਕੇ ਨਹੀਂ ਕੀਤਾ ਜਾ ਸਕਦਾ। ਇਹਨਾਂ ਦਾ ਸੰਬੰਧ ਮਨ ਦੀਆਂ ਗਹਿਰਾਈਆਂ ਨਾਲ ਹੁੰਦਾ। ਤਾਂ ਹੀ ਤਾਂ ਕਦੇ-ਕਦੇ ਆਪਣੇ ਪਰਾਏ ਬਣ ਜਾਂਦੇ ਹਨ ਤੇ ਪਰਾਏ ਆਪਣਿਆਂ ਤੋਂ ਵੀ ਜ਼ਿਆਦਾ ਪਿਆਰੇ ਹੋ ਜਾਂਦੇ ਹਨ।
ਤੇਜਵੀਰ ਇਹ ਸਭ ਜਾਣਦਾ ਸੀ, ਸਮਝਦਾ ਸੀ। ਉਸ ਤੋਂ ਬਾਅਦ ਤਾਂ ਜਿਵੇਂ ਉਸ ਤੇ ਦੋਸ਼ ਲਗਾਉਣ ਦਾ ਸਿਲਸਿਲਾ ਹੀ ਸ਼ੁਰੂ ਹੋ ਗਿਆ ਸੀ। ਇਸ ਘਟਨਾ ਨੂੰ ਬੀਤੇ ਹੋਏ ਹਫ਼ਤਾ ਵੀ ਨਹੀਂ ਸੀ ਹੋਇਆ ਕਿ ਇੱਕ ਦਿਨ ਜਦੋਂ ਤੇਜਵੀਰ ਦਫ਼ਤਰ ਤੋਂ ਸ਼ਾਮ ਨੂੰ ਥੋੜਾ ਜਲਦੀ ਘਰ ਵਾਪਸ ਆਇਆ ਤਾਂ ਦੇਖਿਆ ਕਿ ਘਰ ਵਿੱਚ ਕੋਹਰਾਮ ਮਚਿਆ ਹੋਇਆ ਸੀ। ਗੀਤ ਨੇ ਰੋ ਰੋ ਕੇ ਪੂਰਾ ਘਰ ਸਿਰ ਤੇ ਚੁੱਕ ਲਿਆ ਸੀ। ਹੈਰੀ ਵੀ ਡਰਿਆ ਜਿਹਾ ਖੜਾ ਸੀ। ਪੁੱਛਣ ਤੇ ਪਤਾ ਲੱਗਾ ਕਿ ਗੀਤ ਦਾ ਸੋਨੇ ਦਾ ਲਾਕਟ ਗੁੰਮ ਹੋ ਗਿਆ। ਸੁਣ ਕੇ ਉਹ ਹੈਰਾਨ ਹੀ ਰਹਿ ਗਿਆ। ਗੀਤ ਨੂੰ ਸ਼ੱਕ ਨਿਸ਼ਚਿਤ ਤੌਰ ਤੇ ਕਮਲਾ ਤੇ ਹੀ ਸੀ, ਕਿਉਂਕਿ ਘਰ ਵਿੱਚ ਦੂਸਰਾ ਕੋਈ ਆਉਂਦਾ ਹੀ ਨਹੀਂ ਸੀ। ਤੇਜਵੀਰ ਨੇ ਲੱਖ ਸਮਝਾਇਆ ਤੇ ਉਸ ਨੂੰ ਲਾਕਟ ਵੀ ਲੱਭਣ ਲਈ ਕਿਹਾ, ਪਰ ਉਹ ਨਹੀਂ ਮੰਨੀ ਸੀ। ਕਮਲਾ ਹਰ ਤਰ੍ਹਾਂ ਨਾਲ ਆਪਣੀ ਸਫਾਈ ਦੇ ਰਹੀ ਸੀ, ਪਰ ਤੇਜਵੀਰ ਨੂੰ ਇਸ ਦੀ ਲੋੜ ਹੀ ਨਹੀਂ ਸੀ। ਜਿਸ ਔਰਤ ਨੇ ਕਦੇ ਚਾਰ ਪੈਸਿਆਂ ਦੀ ਹੇਰਾਫੇਰੀ ਨਹੀਂ ਸੀ ਕੀਤੀ, ਉਹ ਇੰਨਾ ਵੱਡਾ ਗੁਨਾਹ ਕਿਵੇਂ ਕਰ ਸਕਦੀ ਸੀ? ਇਹ ਤਾਂ ਉਹੀ ਜਾਣਦਾ ਸੀ। ਅਪਰਾਧੀ ਦੇ ਕਟਹਿਰੇ ਵਿੱਚ ਡਰੀ ਸਹਿਮੀ ਜਿਹੀ ਕਮਲਾ ਦੇ ਸਿਰ ਤੇ ਉਸਨੇ ਜਿਉਂ ਹੀ ਹੱਥ ਰੱਖਿਆ, ਉਹ ਫੁੱਟ-ਫੁੱਟ ਕੇ ਰੋ ਪਈ। ਸਾਹਿਬ, ਤੁਹਾਡੇ ਘਰ ਦਾ ਨਮਕ ਖਾਧਾ, ਤੁਹਾਡੇ ਨਾਲ ਇੰਨਾ ਵੱਡਾ ਧੋਖਾ ਮੈਂ ਕਿਵੇਂ ਕਰ ਸਕਦੀ ਹਾਂ? ਪਰ ਗੀਤ ਨੇ ਕਮਲਾ ਨੂੰ ਜੇਲ੍ਹ ਦੀ ਚਾਰ ਦੀਵਾਰੀ ਵਿੱਚ ਬੰਦ ਕਰਵਾ ਕੇ ਹੀ ਸੁੱਖ ਦਾ ਸਾਹ ਲਿਆ ਸੀ। ਅੱਖ ਦੀ ਕਿਰਕਰੀ ਅੱਖ ਚੋਂ ਨਿਕਲੀ ਜ਼ਰੂਰ, ਪਰ ਗੀਤ ਸ਼ਾਇਦ ਇਹ ਨਹੀਂ ਸਮਝ ਸਕੀ ਸੀ ਕਿ ਝੂਠੇ ਹੰਕਾਰ ਤੇ ਸ਼ੱਕ ਦੇ ਨਾਲ ਭਰਿਆ ਇਹ ਅਜਿਹਾ ਭਿਆਨਕ ਵਿਸਫੋਟ ਸੀ ਜਿਸ ਨੇ ਪਤੀ ਪਤਨੀ ਦੇ ਭਾਵਨਾਤਮਕ ਸੰਬੰਧਾਂ ਨੂੰ ਹਿਲਾ ਕੇ ਰੱਖ ਦਿੱਤਾ। ਤੇਜਵੀਰ ਨੇ ਕਮਲਾ ਦੀ ਜ਼ਮਾਨਤ ਕਰਵਾ ਦਿੱਤੀ ਸੀ। ਆਪਣੇ ਘਰ ਵਿੱਚ ਉਸ ਨੂੰ ਫਿਰ ਦੁਬਾਰਾ ਕੰਮ ਨਹੀਂ ਸੀ ਦਿੱਤਾ। ਤੇਜਵੀਰ ਦੇ ਲਈ ਗੀਤ ਦੀਆਂ ਅੱਖਾਂ ਵਿੱਚ ਤੈਰਦੇ ਉਹਨਾਂ ਪ੍ਰਸ਼ਨਾਂ ਨੂੰ ਝੱਲਣਾ ਸਹਿਜ ਨਹੀਂ ਸੀ। ਉਸ ਤੋਂ ਬਾਅਦ ਉਹ ਅਕਸਰ ਦੌਰੇ ਤੇ ਜਾਂਦਾ, ਘਰੇ ਰਹਿੰਦਾ ਤਾਂ ਵੀ ਉਦਾਸ ਰਹਿੰਦਾ ਸੀ, ਬਹੁਤ ਘੱਟ ਬੋਲਦਾ, ਆਪਣੀਆਂ ਕਿਤਾਬਾਂ ਦੀ ਦੁਨੀਆ ਵਿੱਚ ਹੀ ਗੁਆਚਿਆ ਰਹਿੰਦਾ। ਹੈਰੀ ਦੇ ਨਾਲ ਜ਼ਰੂਰ ਥੋੜਾ ਬਹੁਤ ਬੋਲ ਲੈਂਦਾ ਸੀ। ਉਸ ਘਮੰਡੀ ਔਰਤ ਨੇ ਉਸ ਦਾ ਸੁੱਖ ਚੈਨ ਖੋਹ ਲਿਆ ਸੀ। ਉਸ ਦਾ ਹੋਣਾ ਵੀ ਉਸ ਦੇ ਮਨ ਵਿੱਚ ਖਲਬਲੀ ਮਚਾ ਦਿੰਦਾ ਸੀ। ਕਮਲਾ ਦੇ ਭੁੱਖੇ ਤੜਪਦੇ ਬੱਚੇ, ਅਪਾਹਜ ਪਤੀ ਦੀ ਜਦੋਂ ਕਲਪਨਾ ਕਰਦਾ ਤਾਂ ਮਨ ਝੰਜੋੜਿਆ ਜਾਂਦਾ। ਉਸ ਨੂੰ ਕੱਢਣਾ ਹੀ ਸੀ ਤਾਂ ਵੈਸੇ ਹੀ ਕੱਢ ਦਿੰਦੀ ਗੀਤ। ਇਸ ਤਰ੍ਹਾਂ ਉਸ ਤੇ ਤੋਹਮਤ ਲਗਾ ਕੇ ਉਸ ਵਿਚਾਰੀ ਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਬੇਇੱਜ਼ਤੀ ਤਾਂ ਉਸ ਦੀ ਹੋਈ ਹੀ, ਹੁਣ ਤਾਂ ਉਸ ਨੂੰ ਕੋਈ ਕੰਮ ਤੇ ਵੀ ਨਹੀਂ ਰੱਖੇਗਾ। ਮਨ ਬਹੁਤ ਦੁਖੀ ਹੋ ਗਿਆ ਸੀ ਉਸ ਦਾ। ਉਹ ਖੁਦ ਵੀ ਤੜਫਣ ਤੋਂ ਬਿਨਾਂ ਕੁਝ ਨਹੀਂ ਸੀ ਕਰ ਸਕਿਆ। ਉਸ ਦਾ ਘਰੇ ਹੁਣ ਜੀ ਨਹੀਂ ਸੀ ਲੱਗਦਾ। ਪਤਨੀ ਕਈ ਵਾਰ ਰੋਕਣ ਦਾ ਯਤਨ ਕਰਦੀ, ਪਰ ਉਸ ਦਾ ਹਰ ਯਤਨ ਅਸਫਲ ਹੁੰਦਾ। ਹੁਣ ਉਸ ਦਾ ਮਨ ਬੁਰੀ ਤਰ੍ਹਾਂ ਉਚਾਟ ਹੋ ਗਿਆ ਸੀ। ਇੱਕ ਰਾਤ ਤੇਜਵੀਰ ਦੌਰੇ ਤੇ ਗਿਆ ਹੋਇਆ ਸੀ। ਗੀਤ ਤੇ ਹੈਰੀ ਬੰਗਲੇ ਵਿੱਚ ਇਕੱਲੇ ਸੀ। ਅਚਾਨਕ ਬਿਜਲੀ ਚਲੀ ਗਈ। ਇੱਕ ਤਾਂ ਉਹ ਇਕੱਲੀ ਤੇ ਉੱਪਰੋਂ ਹਨੇਰਾ। ਗਰਮੀ ਤੇ ਹੁਮਸ ਤੋਂ ਬਚਣ ਲਈ ਉਸਨੇ ਖਿੜਕੀ ਖੋਲ੍ਹ ਦਿੱਤੀ ਤੇ ਸਟੋਰ ਵਿੱਚ ਜਾ ਕੇ ਲਾਲਟੈਨ ਵਿੱਚ ਮਿੱਟੀ ਦਾ ਤੇਲ ਭਰਿਆ। ਉਸ ਨੂੰ ਲਿਆ ਕੇ ਉਹ ਜਿਉਂ ਹੀ ਟੇਬਲ ਤੇ ਰੱਖਣ ਲੱਗੀ ਤਾਂ ਲਾਲਟੈਨ ਜ਼ਮੀਨ ਤੇ ਡਿੱਗ ਪਈ ਤੇ ਪੂਰਾ ਤੇਲ ਮੇਜ਼ ਪੋਸ਼ ਤੇ ਡੁੱਲ ਗਿਆ ਤੇ ਪਲਕ ਝਪਕਦਿਆਂ ਹੀ ਅੱਗ ਨੇ ਮੇਜ਼, ਪਰਦੇ ਤੇ ਫਰਨੀਚਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ।
ਫਿਰ ਦੇਖਦਿਆਂ ਹੀ ਦੇਖਦਿਆਂ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ। ਹਨੇਰੇ ਵਿੱਚ ਜਦੋਂ ਉਹ ਪਾਣੀ ਦੀ ਬਾਲਟੀ ਲੈਣ ਬਾਥਰੂਮ ਵਿੱਚ ਗਈ, ਉਦੋਂ ਤੱਕ ਅੱਧਾ ਕਮਰਾ ਅੱਗ ਦੀਆਂ ਲਾਟਾਂ ਦੀ ਭੇਂਟ ਚੜ੍ਹ ਗਿਆ ਸੀ। ਸ਼ਸ਼ੋਪੰਜ ਵਿੱਚ ਫਸੀ ਗੀਤ ਨੂੰ ਇਹ ਸਮਝ ਹੀ ਨਹੀਂ ਸੀ ਆਇਆ ਕਿ ਬੇਟੇ ਨੂੰ ਚੱਕ ਕੇ ਕਿਸੇ ਸੁਰੱਖਿਅਤ ਥਾਂ ਤੇ ਪਹੁੰਚਾ ਦੇਵੇ। ਡਰ ਤੇ ਦਹਿਸ਼ਤ ਨਾਲ ਆਵਾਜ਼ ਵੀ ਨਹੀਂ ਸੀ ਨਿਕਲ ਰਹੀ ਉਸਦੀ। ਚੀਕਦੀ ਚਿੱਲਾਉਂਦੀ ਵੀ ਤਾਂ ਉਸ ਨਵੀਂ ਅਣਜਾਣ ਜਗ੍ਹਾ ਵਿੱਚ ਉਸ ਦੀਆਂ ਚੀਕਾਂ ਕੰਧਾਂ ਨਾਲ ਹੀ ਟੱਕਰਾਂ ਮਾਰ ਕੇ ਉਸ ਦੇ ਕੋਲ ਵਾਪਸ ਆ ਜਾਂਦੀਆਂ। ਕੌਣ ਆਉਂਦਾ ਉਸ ਦੀ ਸਹਾਇਤਾ ਕਰਨ ਲਈ? ਫਿਰ ਉਸਨੇ ਝੌਂਪੜੀਆਂ ਦੇ ਵੱਲੋਂ ਕੁਝ ਲੋਕਾਂ ਨੂੰ ਆਪਣੇ ਬੰਗਲੇ ਵੱਲ ਆਉਂਦੇ ਦੇਖਿਆ। ਫਿਰ ਅਚਾਨਕ ਗੀਤ ਗਸ਼ ਖਾ ਕੇ ਜ਼ਮੀਨ ਤੇ ਡਿੱਗ ਪਈ। ਉਸ ਤੋਂ ਬਾਅਦ ਕੀ ਹੋਇਆ, ਉਸ ਨੂੰ ਕੁਝ ਨਹੀਂ ਪਤਾ। ਅੱਖ ਖੁੱਲੀ ਤਾਂ ਉਹ ਹਸਪਤਾਲ ਦੇ ਬੈੱਡ ਤੇ ਸੀ। ਕੋਲ ਹੀ ਬੈੱਡ ਤੇ ਉਸ ਦਾ ਬੇਟਾ ਹੈਰੀ ਲੇਟਿਆ ਹੋਇਆ ਸੀ। ਸਾਹਮਣੇ ਤੇਜਵੀਰ ਖੜਾ ਸੀ। ਉਸ ਦੇ ਸਾਹਮਣੇ ਕਮਲਾ ਆਪਣੇ ਪਰਿਵਾਰ ਨਾਲ ਖੜੀ ਸੀ। ਉਸ ਦੇ ਹੱਥਾਂ ਦੇ ਵੱਲ ਗੀਤ ਦੀ ਨਜ਼ਰ ਚਲੀ ਗਈ। ਦੋਹਾਂ ਹੱਥਾਂ ਤੇ ਪੱਟੀਆਂ ਸੀ। ਉਸਨੇ ਪੁੱਛਿਆ, ਤੇਰੇ ਹੱਥਾਂ ਨੂੰ ਕੀ ਹੋਇਆ? ਤੁਹਾਨੂੰ ਦੋਨਾਂ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਇਸ ਦੇ ਹੱਥ ਬੁਰੀ ਤਰ੍ਹਾਂ ਝੁਲਸ ਗਏ ਹਨ। ਸਮੇਂ ਤੇ ਜੇਕਰ ਤੁਹਾਨੂੰ ਨਾ ਬਚਾਉਂਦੀ ਤਾਂ ਤੁਹਾਡਾ ਬਚਣਾ ਮੁਸ਼ਕਲ ਸੀ। ਡਾਕਟਰ ਨੇ ਗੀਤ ਨੂੰ ਦੱਸਿਆ ਤਾਂ ਉਸ ਨੂੰ ਉਹ ਭਿਆਨਕ ਦ੍ਰਿਸ਼ ਯਾਦ ਆ ਗਿਆ। ਦੇਰ ਤੱਕ ਉਹ ਕਮਲਾ ਨੂੰ ਤੱਕਦੀ ਰਹੀ। ਪਛਤਾਵੇ ਦੇ ਹੰਝੂਆਂ ਦੀ ਧਾਰਾ ਆਪਣੀਆਂ ਸਾਰੀਆਂ ਸੀਮਾਵਾਂ ਨੂੰ ਤੋੜ ਕੇ ਵਹਿ ਨਿਕਲੀ ਸੀ, ਪਰ ਉਦੋਂ ਵੀ ਉਹ ਕੁਝ ਨਹੀਂ ਸੀ ਕਹਿ ਸਕੀ। ਇੱਕ ਵਾਰ ਫਿਰ ਉਸ ਦਾ ਗੁਮਾਨ ਸਾਹਮਣੇ ਆ ਗਿਆ ਸੀ। ਕੁਝ ਦਿਨਾਂ ਤੱਕ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਗੀਤ ਤੇ ਹੈਰੀ ਪੂਰੀ ਤਰ੍ਹਾਂ ਸਿਹਤਮੰਦ ਹੋ ਕੇ ਘਰ ਆ ਗਏ ਸੀ। ਇੱਕ ਸ਼ਾਮ ਤੇਜਵੀਰ ਦੇ ਨਾਲ ਸੈਰ ਕਰਦੇ ਹੋਏ ਉਹ ਕਮਲਾ ਦੀ ਝੌਂਪੜੀ ਵੱਲ ਜਾਣ ਲੱਗੀ ਤਾਂ ਤੇਜਵੀਰ ਨੇ ਉਸ ਨੂੰ ਰੋਕਿਆ। ਉੱਧਰ ਕਿੱਧਰ ਜਾ ਰਹੀ ਹੈ? ਅੱਜ ਨਾ ਰੋਕੋ ਮੈਨੂੰ, ਇੱਕ ਵਾਰ ਉੱਥੇ ਜਾ ਕੇ ਪਛਤਾਵਾ ਕਰ ਲੈਣ ਦਿਓ, ਕਹਿ ਕੇ ਉਹ ਅੱਗੇ ਚਲੀ ਗਈ ਤੇ ਕਮਲਾ ਦੀ ਝੌਂਪੜੀ ਦੇ ਬਾਹਰ ਜਾ ਕੇ ਰੁਕ ਗਈ। ਚਿਥੜਿਆਂ ਵਿੱਚ ਲਿਪਟੀ ਕਮਲਾ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਭੱਜ ਕੇ ਉਸਨੇ ਮੰਜਾ ਉਸਦੇ ਕੋਲ ਰੱਖਦਿਆਂ ਪਿਆਰ ਨਾਲ ਬੈਠਣ ਲਈ ਕਿਹਾ। ਭੁੱਖੇ ਨੰਗੇ ਬੱਚਿਆਂ ਨੂੰ ਦੇਖ ਕੇ ਗੀਤ ਦਾ ਮਨ ਪਛਤਾਵੇ ਨਾਲ ਭਰ ਗਿਆ। ਉਹ ਮਨ ਹੀ ਮਨ ਸੋਚਣ ਲੱਗੀ ਕਿ ਈਰਖਾ ਨੇ ਉਸ ਨੂੰ ਕਿੰਨਾ ਬਦਲ ਦਿੱਤਾ ਸੀ ਤੇ ਉਸ ਵਰਗੀ ਪੜ੍ਹੀ ਲਿਖੀ ਔਰਤ ਨੇ ਉਸ ਗਰੀਬ ਨਾਲ। ਉਸ ਦੇ ਕੋਲ ਪਤੀ ਸੀ, ਪਿਆਰਾ ਪੁੱਤਰ ਸੀ, ਧਨ ਦੌਲਤ ਸੀ, ਸਭ ਕੁਝ ਸੀ। ਖੁਦ ਹੀ ਤਾਂ ਉਹ ਇਹ ਸਾਰਾ ਕੁਝ ਸੰਭਾਲ ਨਹੀਂ ਸੀ ਸਕੀ। ਇਹਨਾਂ ਸੁੱਖਾਂ ਨੂੰ ਉਸ ਨੂੰ ਮਾਣਨਾ ਹੀ ਨਹੀਂ ਸੀ ਆਇਆ। ਇਸ ਵਿੱਚ ਦੂਜਿਆਂ ਦਾ ਕੀ ਦੋਸ਼? ਉਸਨੇ ਬਦਲਾ ਲਿਆ ਵੀ ਤਾਂ ਉਸ ਤੋਂ ਜਿਸ ਨੇ ਉਸਦੇ ਪਤੀ ਦੀ ਸੇਵਾ ਕੀਤੀ ਸੀ। ਕਮਲਾ ਦੇ ਨਾਲ ਉਸਦੇ ਪੂਰੇ ਪਰਿਵਾਰ ਨੂੰ ਉਸਨੇ ਆਪਣੇ ਹੰਕਾਰ ਦੀ ਚੱਕੀ ਵਿੱਚ ਪੀਸ ਦਿੱਤਾ ਸੀ। ਕਮਲਾ ਨੂੰ ਮਿਲ ਕੇ ਉਸ ਨੂੰ ਉਸਨੇ ਆਪਣੇ ਕੋਲ ਬਿਠਾਇਆ। ਫਿਰ ਉਸ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਕਹਿਣ ਲੱਗੀ, ਮੈਂ ਤੇਰੇ ਤੇ ਝੂਠਾ ਆਰੋਪ ਲਗਾਇਆ, ਫਿਰ ਵੀ ਮੇਰੀ ਤੇ ਮੇਰੇ ਪੁੱਤਰ ਦੀ ਜਾਨ ਬਚਾਈ ਤੂੰ। ਤੂੰ ਸੱਚੀ ਇੱਕ ਮਹਾਨ ਔਰਤ ਹੈ ਕਮਲਾ। ਨਹੀਂ ਮੈਡਮ ਜੀ, ਮੈਂ ਤਾਂ ਕੁਝ ਵੀ ਨਹੀਂ, ਮਹਾਨ ਤਾਂ ਸਾਹਿਬ ਜੀ ਆ।
ਇਹਨਾਂ ਨੇ ਮੇਰੇ ਬੱਚਿਆਂ ਦੀ ਭੁੱਖ ਮਿਟਾਈ, ਮੇਰੇ ਅਪਾਹਜ ਪਤੀ ਦੇ ਇਲਾਜ ਦੇ ਲਈ ਠੇਕੇਦਾਰ ਤੋਂ ਪੈਸਾ ਦਵਾਇਆ ਤੇ ਸਭ ਤੋਂ ਵੱਡਾ ਉਪਕਾਰ ਤਾਂ ਇਹਨਾਂ ਨੇ ਮੇਰੀ ਇੱਜ਼ਤ ਬਚਾ ਕੇ ਕੀਤਾ। ਕਮਲਾ ਫਿਰ ਕਹਿਣ ਲੱਗੀ, ਮੈਡਮ ਜੀ, ਇੱਕ ਰਾਤ ਸ਼ਰਾਬ ਦੇ ਨਸ਼ੇ ਵਿੱਚ ਮੇਰੇ ਪਤੀ ਨੇ ਮੈਨੂੰ ਠੇਕੇਦਾਰ ਦੇ ਕੋਲ ਭੇਜ ਦਿੱਤਾ ਸੀ। ਉਸਨੇ ਸੋਚਿਆ ਇਸ ਤਰ੍ਹਾਂ ਚਾਰ ਪੈਸਿਆਂ ਦਾ ਜੁਗਾੜ ਹੋ ਜਾਵੇਗਾ ਤੇ ਬੱਚਿਆਂ ਨੂੰ ਰੋਟੀ ਕੱਪੜਾ ਮਿਲਦਾ ਰਹੇਗਾ। ਹੁਣ ਤੁਸੀਂ ਹੀ ਦੱਸੋ, ਜਦੋਂ ਰੱਖਿਆ ਕਰਨ ਵਾਲਾ ਹੀ ਮਰਨ ਤੇ ਉਤਾਰੂ ਹੋ ਜਾਵੇ ਤਾਂ ਉਸ ਔਰਤ ਤੇ ਕੀ ਬੀਤਦੀ ਹੋਵੇਗੀ? ਉਦੋਂ ਸਾਹਿਬ ਜੀ ਨੇ ਮੇਰੀ ਰੱਖਿਆ ਕੀਤੀ ਸੀ। ਮੈਂ ਤਾਂ ਆਪਣਾ ਭਰਾ, ਬਾਪ ਸਭ ਕੁਝ ਇਹਨਾਂ ਨੂੰ ਹੀ ਮੰਨਦੀ ਹਾਂ। ਮੈਂ ਤੁਹਾਡੇ ਘਰ ਦਾ ਨਮਕ ਖਾਧਾ ਤੇ ਫਿਰ ਜਦੋਂ ਮਿਹਨਤ ਕਰਨ ਦੇ ਲਈ ਦੋ ਹੱਥ ਦਿੱਤੇ ਆ ਤਾਂ ਇਨਸਾਨ ਬੁਰੇ ਕਰਮ ਕਿਉਂ ਕਰੇ? ਗੀਤ ਦੀਆਂ ਨਜ਼ਰਾਂ ਵਿੱਚ ਕਮਲਾ ਬਹੁਤ ਉੱਤੇ ਹੋ ਗਈ ਸੀ, ਅਸਮਾਨ ਤੋਂ ਵੀ ਉੱਪਰ। ਅੱਜ ਇੱਕ ਘੱਟ ਪੜ੍ਹੀ ਲਿਖੀ ਗਰੀਬ ਔਰਤ ਨੇ ਪੜ੍ਹੀ ਲਿਖੀ ਆਧੁਨਿਕ ਨਾਰੀ ਨੂੰ ਜ਼ੋਰਦਾਰ ਥੱਪੜ ਮਾਰਿਆ ਸੀ। ਅੱਜ ਕਮਲਾ ਦੇ ਕਥਨ ਨੇ ਗੀਤ ਨੂੰ ਇਸ ਸੋਚ ਤੋਂ ਮੁਕਤ ਕਰ ਦਿੱਤਾ ਸੀ ਕਿ ਔਰਤ ਤੇ ਮਰਦ ਦੇ ਵਿੱਚ ਹਰ ਰਿਸ਼ਤਾ ਸਰੀਰ ਤੱਕ ਹੀ ਸੀਮਿਤ ਨਹੀਂ, ਭਾਵਨਾਵਾਂ ਦਾ ਵੀ ਆਪਣਾ ਸਥਾਨ ਹੁੰਦਾ। ਤੇਜਵੀਰ ਕੁਝ ਕਹਿਣਾ ਚਾਹੁੰਦਾ ਸੀ ਕਿ ਗੀਤ ਨੇ ਆਪਣਾ ਹੱਥ ਉਸਦੇ ਬੁੱਲ੍ਹਾਂ ਤੇ ਰੱਖ ਦਿੱਤਾ। ਕਮਲਾ ਨੂੰ ਅਗਲੇ ਦਿਨ ਹੀ ਕੰਮ ਤੇ ਆਉਣ ਲਈ ਕਹਿ ਕੇ ਉਹ ਵਾਪਸ ਆ ਗਏ ਸੀ। ਅੱਜ ਨਵੀਂ ਸਵੇਰ ਉਸਦੇ ਇੰਤਜ਼ਾਰ ਵਿੱਚ ਸੀ, ਜਿਸ ਵਿੱਚ ਸ਼ੱਕ ਦਾ ਕੋਈ ਥਾਂ ਨਹੀਂ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਡੇ ਕੀ ਵਿਚਾਰ ਨੇ, ਜ਼ਰੂਰ comment ਬਾਕਸ ਵਿੱਚ ਲਿਖਿਓ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਪਰਿਵਾਰਕ ਸਿੱਖਿਆਦਾਇਕ ਤੇ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਧੰਨਵਾਦ।